ਇੰਟਰਨੈਸ਼ਨਲ ਗੈਂਗ ਹੈਗਾ, ਉਹਨੂੰ ਬਸਟ ਕੀਤਾ ਹੈਗਾ, ਜਿਹਦੇ 'ਚ ਐਸਪੀ ਐਸਐਸਪੀ ਪਟਿਆਲਾ ਤੇ S P D Patiala, S P city, D S P Satnam and C I A incharge and S H O Kotwali, ਇਹਨਾਂ ਨੇ ਇੱਕ ਬਹੁਤ ਵੱਡਾ ਗੈਂਗ ਜਿਹੜਾ ਬਸਟ ਕੀਤਾ ਹੈਗਾ।
ਉਹ ਯਾਰ ਬਾਂਹ
ਐਂਡ ਉਹਦੇ 'ਚ ਨਾ ਤਕਰੀਬਨ ਨੌ ਗੈਂਗ ਮੈਂਬਰ ਸੀਗੇ ਤੇ ਉਹਦੇ 'ਚ ਨਾ ਅੱਠ ਬੰਦੇ ਅਰੈਸਟ ਕਰਨ 'ਚ ਕਾਮਯਾਬ ਹੋਏ।
ਉਹ ਮੈਨੂੰ ਲੱਗਦਾ ਤੇਰੀ ਬਾਂਹ ਹਿੱਲ ਗਈ।
ਤੇ ਜਿਹੜਾ ਇਹ ਗੈਂਗ ਹੈਗਾ, ਗੋਲਡੀ ਢਿੱਲੋਂ ਐਂਡ ਬੋਬੀ ਮਾਹੀ, ਉਹ ਬਾਹਰ ਬੈਠ ਕੇ ਇਹਨੂੰ ਚਲਾ ਰਹੇ ਸੀਗੇ, ਜਿਹੜਾ ਆਮ ਲੋਕਾਂ ਨੂੰ ਜਾਂ ਉਹਨੂੰ ਕਹਿੰਦੇ ਐਕਸਟੋਰਸ਼ਨ ਜਾਂ ਟਾਰਗੇਟ ਕਿਲਿੰਗ, ਇਹੋ ਜਿਹੇ ਟਾਰਗੇਟ ਇਹ ਜਿਹੜੇ ਸੈੱਟ ਕਰਦੇ ਸੀਗੇ। ਐਂਡ ਉਹਦੇ 'ਚ ਨਾ ਟੋਟਲ ਨੌ ਪਿਸਟਲ, ਦਸ ਪਿਸਟਲ ਅਸੀਂ ਰਿਕਵਰ ਕੀਤੇ ਆ। All are very sophisticated weapon, ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਐਂਡ ਸਭ ਤੋਂ ਜਿਹੜੀ ਅਹ, ਚੰਗੀ ਗੱਲ ਹੈਗੀ ਹੈ, ਜਦੋਂ ਇਹ ਅਠਾਈ ਤਾਰੀਖ ਨੂੰ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਏਰੀਆ 'ਚ, ਐਸਐਚਓ ਕੰਸਰਨ ਕੋਤਵਾਲੀ ਤੇ ਡੀਐਸਪੀ ਸਿਟੀ ਨੇ ਬਹੁਤ ਹੀ ਸੰਜੀਦਗੀ ਨਾਲ ਉਸ ਮਸਲੇ ਨੂੰ ਹੱਲ ਕੀਤਾ ਤੇ ਫਰਦਰ ਇਹ ਜਿਹੜਾ ਹੈਗਾ ਇਹ ਗੈਂਗ ਬਸਟ ਕਰਨ 'ਚ ਅਸੀਂ ਕਾਮਯਾਬ ਹੋਏ। ਐਂਡ ਇਹਦੇ 'ਚ ਨਾ ਅਸੀਂ ਇੱਕ ਸੌ ਗਿਆਰਾਂ ਬੀਐਨਐਸ ਮੇ ਐਫ ਆਈ ਆਰ ਰਜਿਸਟਰਡ ਕੀਤੀ ਹੈ। ਉਸ ਤੋਂ ਪਹਿਲਾਂ ਇਹਨਾਂ ਨੂੰ ਮਰਡਰ ਕੇਸ ਮੇ ਵੀ ਅਸੀਂ ਅਰੈਸਟ ਪਾਈ ਹੈ। ਐਂਡ ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਫਰਦਰ ਜਿਹੜਾ ਰਿਮਾਂਡ ਲੈ ਕੇ ਫਰਦਰ ਅਸੀਂ ਅਹ, ਪੁੱਛਗਿੱਛ ਕਰਾਂਗੇ।
ਅ, ਸਰ, ਇਹ ਕੋਈ ਛੋਟੀ ਉਮਰਾਂ ਦੇ ਨੌਜਵਾਨ ਹੈ ਜਾਂ ਕਿ ਕਿਵੇਂ ਸ- ਅੱਗੇ ਗੈਂਗ ਦੇ ਨਾਲ ਟਾਰਗੇਟ?
ਇਹ ਬਹੁਤ ਹੀ ਅਹ, ਚਿੰਤਾਜਨਕ ਗੱਲ ਹੈਗੀ ਹੈ ਕਿ ਜਿਹੜਾ ਅਸੀਂ ਇਹਨਾਂ ਦਾ ਰਿਕਾਰਡ ਹੈਗਾ, ਦੋ ਤਿੰਨ ਬੰਦਿਆਂ ਨੂੰ ਬੰਦਿਆਂ ਨੂੰ ਛੱਡ ਕੇ ਬਾਕੀ ਜਿਹੜੇ ਫਰੈਸ਼ ਹੈਗੇ, ਐਂਡ ਇਹਨਾਂ ਨੂੰ ਬਹੁਤ ਛੋਟਾ ਛੋਟੇ ਲਾਲਚ ਦੇ ਕੇ ਮਤਲਬ ਇਹਨਾਂ ਨੂੰ ਕ੍ਰਾਈਮ ਵਾਲੀ ਸਾਈਡ ਲੈ ਕੇ ਅਹ, ਮਤਲਬ ਆਇਆ ਜਾਂਦਾ ਹੈ। ਔਰ ਉਸ ਤੋਂ ਬਾਅਦ ਬਾਅਦ ਚ ਇਹਨਾਂ ਨੂੰ ਕੋਈ ਛੋਟਾ ਮੋਟਾ ਲਾਲਚ ਦੇ ਕੇ ਬਾਅਦ ਚ ਜਦੋਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ, ਬਾਕੀ ਇਹਨਾਂ ਨੂੰ ਬਾਅਦ ਚ ਕੋਈ ਪੈਸਾ ਨਹੀਂ ਮਿਲਦਾ, ਕਿਉਂਕਿ ਅਸੀਂ ਪਹਿਲਾਂ ਵੀ ਇਹੋ ਜਿਹੇ ਕਾਫੀ ਕੇਸ ਟ੍ਰੇਸ ਕੀਤੇ। ਬਟ ਜਦੋਂ ਇੱਕ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਜਾਂ ਕੋਈ ਹੀਨੀਅਸ ਕ੍ਰਾਈਮ ਉਸ ਤੋਂ ਕਰਾ ਲੈਂਦੇ ਆ, ਫਿਰ ਇਹ ਇਹ- ਇਹੋ ਜਿਹੇ ਬੰਦਿਆਂ ਦੀ, ਇਹੋ ਜਿਹੇ ਬੱਚਿਆਂ ਦੀ ਮਜਬੂਰੀ ਹੋ ਜਾਂਦੀ ਹੈ। ਇਹੋ ਜਿਹੇ ਬੰਦੇ ਫਿਰ ਉਹਨਾਂ ਨੂੰ ਮਿਸਯੂਜ਼ ਕਰਦੇ ਇਸ ਪੈਸੇ।
ਸਰ, ਨਸ਼ਾ ਤਸਕਰ ਸੀ ਕੋਈ? ਨਸ਼ਾ ਤਸਕਰੀ ਵੀ ਕਰਦੇ ਸੀ ਜੀ?
ਮਤਲਬ ਕਹਿ ਨਹੀਂ ਸਕਦੇ ਹਜੇ, ਕਿਉਂਕਿ ਹਜੇ ਤੋਂ ਅਸੀਂ ਅਰੈਸਟ ਕੀਤਾ ਹੈਗਾ। ਇਹ ਬਾਕੀ ਕਾਫੀ ਬੰਦੇ ਤੋਂ ਫਰੈਸ਼ ਹੀ ਹੈਗੇ ਇਹਦੇ 'ਚ, ਜਿਹਦੇ ਅਸੀਂ ਅਰੈਸਟ ਕੀਤੇ ਹੈ।
ਕਿਹੜੀਆਂ ਸਰ ਲੱਗਦਾ।